Hello viewers, welcome to the next video. Acid Rain, ਤੇਜ਼ਾਬੀ ਵਰਖਾ, ਬਹੁਤ ਹੀ important video for EVS students, short as well as long. ਹਾਂਜੀ, ਤੇਜ਼ਾਬੀ ਵਰਖਾ ਇੰਡਸਟਰੀਅਲ ਰੈਵੋਲੂਸ਼ਨ ਆਉਣ ਕਰਕੇ, ਉਦਯੋਗਿਕ ਕ੍ਰਾਂਤੀ ਕਰਕੇ ਤੇ ਬਹੁਤ ਜ਼ਿਆਦਾ ਸ਼ਹਿਰੀਕਰਨ ਹੋਣ ਕਰਕੇ ਪ੍ਰਦੂਸ਼ਣ ਬਹੁਤ ਫੈਲ ਰਿਹਾ ਹੈ, ਜਿਸ ਕਰਕੇ ਤੇਜ਼ਾਬੀ ਵਰਖਾ ਜਿਹੜਾ ਹੈਗਾ, ਸਾਡੇ ਪ੍ਰਦੂਸ਼ਣ ਦੇ ਵਿੱਚ ਇੱਕ ਹੋਰ ਨਵਾਂ ਤੱਤ ਐਡ ਹੋ ਗਿਆ। 1872 ਦੇ ਵਿੱਚ ਪਹਿਲੀ ਵਾਰੀ ਇਸ ਬਾਰੇ ਚਰਚਾ ਕੀਤੀ ਗਈ। ਐਗਸ ਸਮਿਥ ਨੇ ਆਪਣੇ ਸ਼ਹਿਰ ਮੈਨਚੈਸਟਰ, ਜਦੋਂ ਉਹਨੇ ਬ੍ਰਿਟੇਨ ਦੇ ਵਿੱਚ ਇਹ ਚੀਜ਼ ਦਾ ਵਰਣਨ ਕੀਤਾ, ਤਾਂ ਉਸਨੇ ਇਸ ਆਧਾਰ ਤੇ ਦੱਸਿਆ ਕਿ ਮੈਨਚੈਸਟਰ ਸ਼ਹਿਰ ਦੀ ਵਰਖਾ ਮਲੀਨ ਹੀ ਨਹੀਂ, ਸਗੋਂ ਤੇਜ਼ਾਬੀ ਵੀ ਹੈ ਤੇ ਬਨਸਪਤੀ, ਮਤਲਬ ਪੂਰੀ ਨੇਚਰ, then ਪੱਥਰਾਂ ਤੇ ਲੋਹੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਗੱਲ ਬਾਰੇ ਜ਼ਿਆਦਾ ਕੋਈ ਅਵੇਅਰ ਨਹੀਂ ਹੋਈ ਸਾਇੰਟਿਸਟ 1966 ਤੱਕ, ਪਰ ਪਿਛਲੇ 3 ਦਹਾਕਿਆਂ ਤੋਂ, 30 ਇਅਰਸ ਤੋਂ ਜਿਹੜੇ ਸਾਇੰਟਿਸਟ ਹੈ, ਉਹ ਅਵੇਅਰ ਹੋ ਗਏ ਹੈ ਕਿ ਵਾਕਈ ਹੀ ਇਹ ਨੁਕਸਾਨਦਾਈ ਹੈ। ਤੇਜ਼ਾਬੀ ਵਰਖਾ ਕੀ ਹੈ? Very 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 important, very important. ਚਾਹੇ ਇਨ ਫਿਊਚਰ ਤੁਸੀਂ ਕਿਸੇ ਲੈਵਲ ਦਾ ਵੀ ਐਗਜ਼ਾਮ ਦੇਣਾ ਹੈ, ਪੀ ਟੈਟ, ਸੀ ਟੈਟ, ਉਸ ਤੋਂ ਬਾਅਦ ਕੋਈ ਵੀ IAS, PCS, very important, ਠੀਕ ਹੈ, ਕਿਉਂਕਿ ਇਹ ਜਿਹੜੇ ਟੌਪਿਕਸ ਹੈ ਬੇਟਾ, ਸਿਰਫ ਇੰਡੀਆ ਲੈਵਲ ਤੇ ਨਹੀਂ ਹੈ, ਇੰਟਰਨੈਸ਼ਨਲ ਲੈਵਲ ਤੇ ਸੀਰੀਅਸ ਹੈ। ਤੇਜ਼ਾਬੀ ਵਰਖਾ ਤੋਂ ਭਾਵ ਹੈ ਵਰਖਾ ਦੇ ਪਾਣੀ ਵਿੱਚ ਤੇਜ਼ਾਬੀ ਮਾਦਾ ਕੁਝ ਖਾਸ ਮਾਤਰਾ ਤੋਂ ਵੱਧ ਮੌਜੂਦ ਹੋਣਾ, ਜਿਹੜੀ ਤੇਜ਼ਾਬੀ ਗੁਣ ਹੈ ਉਹਦੇ ਵਿੱਚ ਜ਼ਿਆਦਾ ਹੋਣੇ। ਸਹੀ ਸ਼ਬਦਾਂ ਵਿੱਚ ਇਹ ਤੇਜ਼ਾਬੀ ਵਰਖਾ ਕੀ ਹੈ? ਇਹਦੇ ਵਿੱਚ ਦੇਖੋ ਧਿਆਨ ਨਾਲ, ਹਾਈਡਰੋਕਲੋਰਿਕ ਐਸਿਡ, ਸਲਫਿਊਰਿਕ ਐਸਿਡ, ਮਤਲਬ ਗੰਧਕ ਦਾ ਤੇਜ਼ਾਬ ਹੈ ਜਿਹੜਾ, ਨਾਈਟ੍ਰਿਕ ਐਸਿਡ ਸ਼ੋਰੇ ਦਾ ਤੇਜ਼ਾਬ ਹੈ, nitrous acid, sulphurous acid, chlorine nitrite, chlorine nitrate ਅਤੇ ਕੁਝ ਹੋਰ ਤੇਜ਼ਾਬੀ ਪਦਾਰਥਾਂ ਦਾ ਮਿਸ਼ਰਣ। ਸ਼ੋਰਟ ਨੋਟ ਆ ਗਿਆ ਤਾਂ ਬੇਟਾ ਇਹ ਲਿਖ ਕੇ ਆਉਣੀ ਹੈ ਜ਼ਰੂਰ, ਮਤਲਬ ਜ਼ਰੂਰ ਜ਼ਰੂਰ ਜ਼ਰੂਰ, ਠੀਕ ਹੈ। ਇੱਕ ਵਾਰ ਵਾਤਾਵਰਣ ਵਿੱਚ ਦਾਖਲ ਹੋਣ ਦੇ ਬਾਅਦ ਸਲਫਰ ਤੇ ਨਾਈਟ੍ਰੋਜਨ ਦੇ ਆਕਸਾਈਡ ਕਈ ਪ੍ਰਕਾਰ ਦੀਆਂ ਗੁੰਝਲਦਾਰ ਰਸਾਇਣਿਕ ਪ੍ਰਤੀਕਿਰਿਆਵਾਂ ਦੇ ਨਤੀਜੇ ਵਜੋਂ ਸਲਫਿਊਰਿਕ ਐਸਿਡ ਤੇ ਨਾਈਟ੍ਰਿਕ ਐਸਿਡ ਵਿੱਚ ਤਬਦੀਲ ਹੋ ਜਾਂਦੀਆਂ, ਤੇ ਜਦੋਂ ਇਹ ਤਬਦੀਲ ਹੋ ਜਾਂਦੀਆਂ ਤਾਂ ਵਾਤਾਵਰਣ ਵਿੱਚ ਜਿਹੜੇ ਹੈਗੇ ਆ, ਇਹ ਕਈ ਰੂਪਾਂ ਦੇ ਵਿੱਚ ਮੌਜੂਦ ਹੋ ਜਾਂਦੀਆਂ। ਤਾਂ ਵਾਤਾਵਰਣ ਵਿੱਚ ਬਣੇ ਤੇਜ਼ਾਬਾਂ ਦੀ ਮਾਤਰਾ ਮੌਸਮੀ ਹਾਲਾਤਾਂ, ਜਿਵੇਂ ਕਿ ਹਵਾ ਦੀ ਵੇਗ ਦੀ ਦਿਸ਼ਾ, ਬੱਦਲਾਂ ਦੀ ਛਾਂ, ਵਾਤਾਵਰਣਿਕ ਨਮੀ, ਸੂਰਜ ਦੀ ਰੋਸ਼ਨੀ, ਦੂਜੇ ਹੋਰ ਪ੍ਰਦੂਸ਼ਣ ਜਿਹੜੇ ਕਾਰਕਾਂ ਦੀ ਮੌਜੂਦਗੀ ਅਤੇ ਸੰਘਣਤਾ ਤੇ ਨਿਰਭਰ ਕਰਦੀ ਹੈ। ਤਾਂ ਇਸ ਕਰਕੇ ਅਸੀਂ ਦੇਖਦੇ ਹਾਂ ਕਿ ਹੁਣ ਅਲੱਗ-ਅਲੱਗ ਤਰੀਕੇ ਨਾਲ ਸਾਨੂੰ ਅਫੈਕਟ ਕਰਦੀ ਹੈ। ਵਾਤਾਵਰਣ ਵਿੱਚ ਬਣਨ ਵਾਲੇ ਤੇਜ਼ਾਬ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਖੁਸ਼ਕ ਤੇ ਇੱਕ ਨਮ, ਇੱਕ ਡਰਾਈ ਤੇ ਇੱਕ ਵੈਟ, ਠੀਕ ਹੈ। ਡਰਾਈ ਡਿਸਪੋਜੀਸ਼ਨ ਤੇ ਵੈਟ ਡਿਸਪੋਜੀਸ਼ਨ, ਇਹ ਵੀ ਸ਼ੋਰਟ ਨੋਟ 'ਚ ਅਲੱਗ ਬਣ ਕੇ ਵੀ ਆ ਸਕਦਾ ਹੈ, ਠੀਕ ਹੈ ਜੀ। ਨੈਕਸਟ ਹੈ, ਦੋਵੇਂ ਹੀ ਜੋ ਸਿਚੁਏਸ਼ਨਸ ਹੈ, ਉਹਦੇ ਵਿੱਚ ਸਲਫਰ ਡਾਈਆਕਸਾਈਡ ਤੇ ਨਾਈਟ੍ਰੋਜਨ ਦੇ ਆਕਸਾਈਡ, ਸਲਫੇਟ ਅਤੇ ਨਾਈਟ੍ਰੇਟ ਵਿੱਚ ਦੋਨੋਂ ਤਬਦੀਲ ਹੋ ਜਾਂਦੇ ਹੈ, ਟਰਾਂਸਫਰ ਹੋ ਜਾਂਦੇ ਹੈ। ਜੇ ਸੁੱਕੀ ਹੈ, ਡਰਾਈ ਹੈ, ਇਸ ਅਵਸਥਾ ਵਿੱਚ ਸਲਫਰ ਡਾਈਆਕਸਾਈਡ, ਨਾਈਟ੍ਰੋਜਨ ਦੇ ਆਕਸਾਈਡ, ਸਲਫੇਟ ਅਤੇ ਨਾਈਟ੍ਰੇਟ ਗੈਸਾਂ ਜਾਂ ਕਣਾਂ ਦੇ ਰੂਪ ਵਿੱਚ ਮੁੜ ਧਰਤੀ ਤੇ ਪਰਤ ਆਉਂਦੇ ਹਨ ਤੇ ਧਰਤੀ ਦੀ ਸਤ੍ਹਾ ਤੇ ਜੰਮ ਜਾਂਦੇ ਹਨ। ਇਸੇ ਪ੍ਰਕਾਰ ਜਦੋਂ ਜੰਮ ਜਾਂਦੇ ਤਾਂ ਉਹਨੂੰ ਕਹਿੰਦੇ dry disposition, then sorry, dry deposition, then deposit ਹੋ ਜਾਂਦੇ ਨਾ, ਡਿਪੋਜ਼ਿਟ ਤੋਂ ਡਿਪੋਜੀਸ਼ਨ, ਠੀਕ ਹੈ ਜੀ। ਨੈਕਸਟ ਵਨ ਹੈ, ਵਾਤਾਵਰਣ ਵਿੱਚ ਮੌਜੂਦ ਬਾਕੀ ਦੇ ਆਕਸਾਈਡ ਵਾਤਾਵਰਣ ਵਿੱਚ ਮੌਜੂਦ ਨਮੀ ਨਾਲ ਪ੍ਰਤੀਕਿਰਿਆ ਕਰਕੇ ਤੇਜ਼ਾਬ ਵਿੱਚ ਬਦਲ ਜਾਂਦੇ ਹਨ। ਤਾਂ ਅੰਤ ਵਿੱਚ ਤੇਜ਼ਾਬੀ ਵਰਖਾ ਬਰਫ਼ ਦੇ ਗੜੇ, ਹੁਣ ਵਰਖਾ ਜਾਂ ਗੜੇ ਜਾਂ ਮੀਂਹ ਜਾਂ ਧੁੰਦ ਦੇ ਰੂਪ ਵਿੱਚ ਪਰਤ ਆਉਂਦੇ ਹੈ। ਜਦੋਂ ਇਹ ਰੂਪ ਧਾਰਨ ਕਰ ਲੈਂਦੇ ਆ, ਜਾਂ ਵਰਖਾ ਜਾਂ ਗੜੇ ਜਾਂ ਮੀਂਹ, ਤਾਂ ਉਹਨੂੰ ਕੀ ਕਹਿੰਦੇ? ਵੈਟ ਡਿਪੋਜੀਸ਼ਨ। ਤਾਂ ਉਹ ਕੀ ਹੈ? ਗਿੱਲਾ। ਤਾਂ ਹੁਣ ਇਹ ਸਾਡੇ ਵਾਤਾਵਰਨ 'ਤੇ ਕਿਵੇਂ ਪ੍ਰਭਾਵ ਪਾਉਂਦੇ ਆ, ਕਿੰਨਾ ਕਾਰਨਾਂ ਕਰਕੇ ਹੁੰਦੀ ਹੈ, Reasons ਕੀ ਹੈ, ਕਿਉਂ ਹੁੰਦੀ ਹੈ ਤੇਜ਼ਾਬੀ ਵਰਖਾ? ਵਾਯੂਮੰਡਲ ਵਿੱਚ ਸਲਫਰ ਡਾਈਆਕਸਾਈਡ ਗੈਸ ਅਤੇ ਦੂਜੇ ਹੋਰ ਪ੍ਰਦੂਸ਼ਣ ਕਾਰਕਾਂ, ਜਿਵੇਂ ਕਿ ਓਜ਼ੋਨ, ਮੀਥੇਨ, ਫਰੀਓਨ, ਇਹਦੀ ਮੌਜੂਦਗੀ ਹੋਣਾ। ਫਿਰ ਇਹ ਜਿਹੜੇ ਗੈਸਾਂ ਹਨ, ਕਈ ਢੰਗਾਂ ਨਾਲ ਸਾਡੇ ਵਾਯੂਮੰਡਲ ਵਿੱਚ ਮੌਜੂਦ ਹਨ। ਫਿਰ ਕੋਲਾ, ਤੇਲ, ਪੈਟਰੋਲ, ਗੈਸ, ਇਹ ਕਾਫੀ ਜਦੋਂ ਅਸੀਂ ਬਾਲਦੇ ਹਾਂ, ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਭ ਕੋਲ ਵਹੀਕਲ ਹੋਵੇ ਅਲੱਗ, ਹੈ ਨਾ। ਬਿਜਲੀ ਘਰਾਂ ਦੇ ਵਾਹਨਾਂ 'ਚੋਂ ਨਿਕਲ ਰਹੇ ਧੂੰਆਂ, ਸਲਫਰ ਡਾਈਆਕਸਾਈਡ ਗੈਸ ਅਤੇ ਵਾਯੂਮੰਡਲ ਵਿੱਚ ਮੌਜੂਦ ਸਲਫਰ ਡਾਈਆਕਸਾਈਡ ਗੈਸ ਦਾ ਲਗਭਗ 85% ਹਿੱਸਾ ਜਿਹੜੇ ਹੈਗੇ ਇਹ ਇਹਨਾਂ ਚੀਜ਼ਾਂ ਦੇ ਬਲਣ ਨਾਲ ਨਿਕਲਦਾ, ਠੀਕ ਹੈ। ਇਹ ਅਸੀਂ ਜਦੋਂ ਬਾਲਦੇ ਹਾਂ, ਉਹਦੇ ਨਾਲ ਨਿਕਲਦਾ। ਇਸ ਲਈ ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰਨੀ ਚਾਹੀਦੀ ਹੈ ਰਾਦਰ ਪ੍ਰਾਈਵੇਟ ਟਰਾਂਸਪੋਰਟ। ਵਾਯੂਮੰਡਲ ਵਿੱਚ ਮੌਜੂਦ ਸਲਫਰ ਡਾਈਆਕਸਾਈਡ ਗੈਸ ਖੁਸ਼ਕ ਅਵਸਥਾ ਵਿੱਚ ਧਰਤੀ 'ਤੇ ਪਰਤ ਆਉਂਦੀ ਹੈ ਜਾਂ ਇਹ ਹਵਾ ਵਿਚਲੀ ਨਮੀ ਵਿੱਚ ਰਸਾਇਣਿਕ ਕਿਰਿਆ ਕਰਕੇ ਸਲਫੇਟ ਆਇਨ ਬਣਾਉਂਦੀ ਹੈ, ਠੀਕ ਹੈ। ਤਾਂ ਇਸ ਤੋਂ ਇਲਾਵਾ ਬਹੁਤ ਸ਼ੋਰਟ 'ਚ ਪੜ੍ਹਾਉਂਗੀ। ਤਾਂ ਸਲਫਿਊਰਿਕ ਐਸਿਡ ਇੱਕ ਬਹੁਤ ਸ਼ਕਤੀਸ਼ਾਲੀ ਤੇਜ਼ਾਬ ਹੈ। ਇਹ ਵਰਖਾ ਦੇ ਪਾਣੀ ਵਿੱਚ ਘੁਲ ਕੇ ਤੇਜ਼ਾਬੀ ਵਰਖਾ ਦਾ ਰੂਪ ਧਾਰਨ ਕਰ ਲੈਂਦਾ ਹੈ। ਫਿਰ ਗਰਮ ਤੇ ਖੁਸ਼ਕ ਮੌਸਮ ਵਿੱਚ ਵਾਯੂਮੰਡਲ ਵਿੱਚ ਮੌਜੂਦ ਸਲਫਰ ਡਾਈਆਕਸਾਈਡ ਗੈਸ, ਹੁਣ ਤਿੰਨ ਚਾਰ ਗੈਸਿਸ ਹੈ, ਚੰਗੀ ਤਰ੍ਹਾਂ ਰੱਟਾ ਲਗਾ ਲੈਣਾ ਬੇਟਾ, ਠੀਕ ਹੈ, ਸਲਫਿਊਰਿਕ ਐਸਿਡ ਵਿੱਚ ਤਬਦੀਲ ਨਹੀਂ ਹੁੰਦੀ, ਇਸ ਲਈ ਇਹ ਸੁੱਕੇ ਰੂਪ ਵਿੱਚ ਧਰਤੀ 'ਤੇ ਮੌਜੂਦ ਰਹਿੰਦੀ ਹੈ। ਇਸੇ ਤਰੀਕੇ ਤੁਸੀਂ ਦੋ ਚਾਰ ਪੁਆਇੰਟ ਕਰ ਲੈਣੇ ਆ, ਸੌਖਾ ਪੁਆਇੰਟ ਇਹ ਵਾਲਾ ਹੈ। ਪੈਟਰੋਲ ਤੇ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ, ਜਿਵੇਂ ਕਿ ਕਾਰਾਂ, ਬੱਸਾਂ ਤੇ ਟਰੱਕਾਂ ਆਦਿ ਦੇ ਫਾਲਤੂ ਗੈਸੀ ਨਿਕਾਸ ਦੀ ਇਹਨਾਂ ਆਕਸਾਈਡ ਦੀ ਉਤਪਤੀ ਵਿੱਚ ਹਿੱਸਾ ਪਾਉਂਦੇ ਹੈ, ਠੀਕ ਹੈ ਜੀ। ਹੁਣ ਮੇਨ ਹੈ, ਇਹ ਐਗਜ਼ਾਮਪਲ ਦਿੱਤੀਆਂ, ਕਿੰਨੇ ਟਨ ਜਿਹੜਾ ਹੈਗਾ ਅਸੀਂ ਹਰ ਸਾਲ ਕਾਰਬਨ ਡਾਈਆਕਸਾਈਡ ਜਿਹੜਾ ਹੈਗਾ ਵਾਯੂਮੰਡਲ ਦੇ ਵਿੱਚ ਭੇਜਦੇ ਹਾਂ।
ਇਫੈਕਟ ਕੀ ਹੈ, ਹਾਰਮਫੁਲ ਇਫੈਕਟਸ ਕੀ ਹੈ ਐਸਿਡ ਰੇਨ ਦੇ? ਇਹਦੇ ਕਰਕੇ ਪੌਦਿਆਂ, ਨਦੀਆਂ, ਨਾਲਿਆਂ, ਦਰਿਆਵਾਂ, ਝੀਲਾਂ, ਮਿੱਟੀ, ਇਮਾਰਤਾਂ ਸਭ ਨੂੰ ਹੀ ਪ੍ਰਭਾਵਿਤ ਇਹ ਕਰਦੀ ਹੈ। ਉਹਦੇ ਪਦਾਰਥ ਕਿਹੜੇ ਕਿਹੜੇ ਹੈ, ਪੈਣ ਵਾਲਾ ਪ੍ਰਭਾਵ ਕੀ ਹੈ, ਮੁੱਖ ਹਵਾ ਪ੍ਰਦੂਸ਼ਕ ਕੀ ਹੈ ਅਤੇ ਵਾਤਾਵਰਨਿਕ ਕਾਰਕ ਕੀ ਹੈ। ਇਮਾਰਤੀ ਪੱਥਰ ਇਹ ਖੁਰ ਜਾਂਦਾ ਹੈ, ਕਾਲੀ ਪਾਪੜੀ ਬਣ ਜਾਂਦੀ ਹੈ। ਗੈਸਾਂ ਕਿਹੜੀਆਂ ਕਿਹੜੀਆਂ, ਇਹ ਤੁਸੀਂ ਪਲੀਜ਼ ਇੱਕ ਰੀਡਿੰਗ ਨਾਲ ਇਹ ਕਰ ਸਕਦੇ ਹੋ, ਬਹੁਤ ਸਿੰਪਲ ਵਰਡਿੰਗ ਹੈ। ਠੀਕ ਹੈ ਜੀ। Then ਤੇਜ਼ਾਬੀ ਵਰਖਾ ਨਾਲ ਇਮਾਰਤਾਂ 'ਤੇ ਕੀ ਅਸਰ ਹੈ? ਇਮਾਰਤਾਂ ਦਾ ਖੁਰਨਾ, ਠੀਕ ਹੈ। ਹੁਣ ਜਿਵੇਂ ਅਸੀਂ ਦੇਖੀਏ, ਤਾਜ ਮਹਿਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ, ਜੋ ਕਿ ਵਾਈਟ ਮਾਰਬਲ ਦਾ ਬਣਿਆ ਹੋਇਆ ਹੈ, ਸਭ ਤੋਂ ਵੱਧ ਉਹਦੇ 'ਤੇ ਇਸ ਗੱਲ ਦਾ ਅਸਰ ਹੋਇਆ। ਇਹ ਹੈ ਜੋ ਇਫੈਕਟਸ ਹਨ ਐਸਿਡ ਰੇਨ ਦੇ। Then next ਹੈ ਬੇਟਾ, ਐਸਿਡ ਰੇਨ ਦੇ ਇਫੈਕਟ ਐਕੁਐਟਿਕ ਆਰਗੇਨਿਜ਼ਮ। ਐਕੁਐਟਿਕ ਮਤਲਬ ਪਾਣੀ ਵਿੱਚ ਰਹਿੰਦੇ, ਠੀਕ ਹੈ, ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਸਿਰਫ ਇੰਡੀਆ ਦੇ ਵਿੱਚ ਨਹੀਂ, ਉੱਤਰੀ ਯੂਰਪ, ਕੈਨੇਡਾ, ਸੰਯੁਕਤ ਰਾਜ ਅਮਰੀਕਾ ਦੇ ਕਈ ਝੀਲਾਂ ਤੋਂ ਜੀਵ ਪੂਰੀ ਤਰ੍ਹਾਂ ਅਲੋਪ, ਮਤਲਬ ਮਰ ਚੁੱਕੇ ਹੈ, ਠੀਕ ਹੈ। ਸਵੀਡਨ ਦੇ ਵਿੱਚ ਤਾਂ ਤਕਰੀਬਨ 400 ਝੀਲਾਂ ਦੇ ਵਿੱਚ ਜੀਵਨ ਨਸ਼ਟ ਹੋ ਚੁੱਕਿਆ just because of acid rain. ਪਾਣੀ ਵਿੱਚ ਪਾਏ ਜਾਣ ਵਾਲੇ ਜੀਵਾਂ ਦੀ ਮੌਤ ਦਾ ਮੁੱਖ ਕਾਰਨ ਵੀ ਤੇਜ਼ਾਬੀ ਵਰਖਾ ਹੀ ਹੈ। 1950 ਤੋਂ ਹੀ ਸਕੈਂਡੀਨੇਵੀਆ ਖੇਤਰ ਦੇ ਵਿੱਚ ਬਹੁਤ ਸਾਰੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਝੀਲਾਂ ਵਿੱਚ ਟਰਾਊਟ ਅਤੇ ਸਲਮੋਨ ਨਾਮੀ ਮੱਛੀਆਂ ਹੈ ਹੀ ਨਹੀਂ ਹੈ, ਖਤਮ ਹੀ ਹੋ ਗਈਆਂ। ਫਿਰ ਸਾਡੇ ਦਰਖਤਾਂ 'ਤੇ, ਐਗਰੀਕਲਚਰ 'ਤੇ ਇਹਦਾ ਪ੍ਰਭਾਵ ਤਾਂ ਹੋਏਗਾ ਹੀ ਹੋਏਗਾ, ਠੀਕ ਹੈ। ਬਹੁਤ ਸਿੰਪਲ ਵਰਡਿੰਗ ਹੈ, you can learn. ਸਾਡੀ ਬਾਡੀ 'ਤੇ ਵੀ ਇਹਦਾ ਪ੍ਰਭਾਵ ਹੋਏਗਾ, ਜਿਸ ਤਰ੍ਹਾਂ ਕਿ ਲੰਗਸ ਦੇ ਵਿੱਚ ਪ੍ਰੋਬਲਮ, ਸਾਡੀ ਸਕਿਨ ਪ੍ਰੋਬਲਮ ਆਉਣੀਆਂ, ਇਸ ਤਰੀਕੇ ਦੀ ਐਲਰਜੀ ਆਉਣੀ, ਠੀਕ ਹੈ। ਸਾਡੇ ਫੇਫੜਿਆਂ ਦੇ ਵਿੱਚ ਅਸਥਮੈਟਿਕ ਪ੍ਰੋਬਲਮਸ ਆਉਣੀਆਂ, ਇਹ ਸਾਰੀਆਂ ਇਹਦੇ ਕਰਕੇ ਹੀ ਹੋਣਗੀਆਂ। ਤਾਂ ਇਹ ਸੀ ਤੇਜ਼ਾਬੀ ਵਰਖਾ। ਜੇ ਆਂਦਾ ਲੌਂਗ ਦੇ ਵਿੱਚ 10 ਨੰਬਰ ਦਾ, ਤੁਸੀਂ ਮੀਨਿੰਗ ਦੇ ਕੇ ਤੇ ਇਹਦੇ ਅਲੱਗ-ਅਲੱਗ ਤਰੀਕੇ ਦੇ ਪ੍ਰਭਾਵ ਦੱਸ ਦੇਣੇ ਹੈ, 4 4 5 5 ਪੁਆਇੰਟਸ। ਜੇ ਸ਼ਾਰਟ ਦੇ ਵਿੱਚ ਆਉਂਦਾ ਤਾਂ ਤੁਸੀਂ ਪਲੀਜ਼ ਮੀਨਿੰਗ, ਬੇਸ ਕਿੱਥੋਂ ਆਇਆ ਤੇ ਇਹ ਪੈਰਾ ਤਾਂ ਜ਼ਰੂਰ ਮੈਂਸ਼ਨ ਕਰਨਾ ਹੈ ਤੇ ਇੱਕ ਇੱਕ ਦੋ ਦੋ ਪੁਆਇੰਟ ਸਿਰਫ ਤੁਸੀਂ ਐਗਰੀਕਲਚਰ 'ਤੇ ਕੀ ਪ੍ਰਭਾਵ ਹੈ, ਜੋ ਐਕੁਐਟਿਕ ਲਾਈਫ ਹੈ ਉੱਤੇ ਕੀ ਪ੍ਰਭਾਵ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਹੈਗੇ ਆ ਇਹਦੇ ਜਿਹੜੇ ਇਫੈਕਟਸ ਹੈ ਟਰੀਜ਼ 'ਤੇ ਤੇ ਐਗਰੀਕਲਚਰ 'ਤੇ ਕੀ ਹਨ, ਤੁਸੀਂ ਧਿਆਨ ਨਾਲ ਕਰਨੇ ਆ। ਉਮੀਦ ਕਰਦੀ ਹਾਂ ਸਮਝ ਆਇਆ। ਥੋੜ੍ਹਾ ਮੁਸ਼ਕਿਲ ਹੁੰਦਾ ਮੈਨੂੰ ਆਈ ਸਾਈਟ ਕਰਕੇ ਇਹਦੇ 'ਚੋਂ ਪੜ੍ਹਨਾ, ਤਾਂ in case of any problem you can ask me in the comment box. Short notes ਧਿਆਨ ਨਾਲ ਲਰਨ ਕਰੋ। Thank you, God bless you.